ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6-7 ਪਸ਼ੂ ਦਿਖਾਵਾਂਗੇ, ਕੁਝ ਸੂਏ ਸਵਾਏ ਤੇ ਕੁਝ ਗੱਭਣਾਂ ਤਿਆਰ। ਆਪਾਂ ਪਹੁੰਚੇ ਹਾਂ ਵੀਰ ਜਸਕਰਨ ਸਿੰਘ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਠੀਕ ਠਾਕ ਜੀ।
ਹੋਰ ਠੀਕ ਠਾਕ ਪਰਿਵਾਰ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ?
ਹਾਂਜੀ, ਵਧੀਆ, ਠੀਕ ਠਾਕ।
ਚੱਲਣ ਡਈ ਫਿਰ ਸੇਵਾ?
ਹਾਂਜੀ, ਆਹੋ, ਚਲੋ ਤੁਹਾਨੂੰ ਪਤਾ ਜਿਹੜੀ ਮੁਸੀਬਤ ਬਣੀ ਆ
ਹਾਂ ਚਲੋ ਮਹਾਰਾਜ ਨੇ ਉਹਨੇ ਪਾਈ, ਉਹਨੇ ਕੱਟਣੀ ਆ।
ਉਹਨੇ ਕੱਟਣੀ ਆ ਜੀ। ਚਲੋ ਆਪਾਂ ਜਿੰਨੇ ਜੋਗੇ ਹੈਗੇ ਲਏ ਆ ਸੇਵਾ ਕਰਨਾ।
ਹਾਂ ਬਸ ਬਸ।
ਤੇ ਪਾਣੀ ਤਾਂ ਉੱਧਰ ਹੈਗਾ ਕਾਫੀ, ਮਤਲਬ ਅੱਗੇ ਤੁਰੀ ਤੁਰੀ ਜਾਂਦਾ ਵਾ।
ਗਏ ਤੁਸੀਂ ਇੱਧਰ ਗਾਂਹ ਕਿੱਦਾਂ ਉੱਧਰ? ਅੱਛਾ ਅੱਛਾ।
ਹਾਂਜੀ, ਤੇ ਆਪਣੇ ਏਰੀਆ ਸਾਰਾ ਬਚਾਅ ਵਾ, ਉੱਧਰੋਂ ਅਜਨਾਲਾ ਸਾਈਡ ਤੋਂ ਅੱਗੇ ਪਿੰਡ ਕਾਫੀ ਆ,
ਹਾਂ ਹਾਂ। ਆਹੋ ਉੱਧਰ ਗਾਂਹ ਆ, ਚਲੋ ਆਪਣੇ ਤੇ ਇੱਧਰ ਮਹਾਰਾਜ ਦੀ ਕਿਰਪਾ, ਚਲੋ ਅਸੀਂ ਆਨੇ ਵੀ ਉੱਧਰ ਵੀ ਮਹਾਰਾਜ ਕਰੇ ਕਿਰਪਾ, ਆ ਕਿਰਪਾ ਕਰੇ, ਸਾਰੇ ਭਰਾਵਾਂ ਦੇ ਨਾਲ ਹੀ ਆ ਹਨਾ।
ਉੱਧਰ ਵੀ ਕਿਰਪਾ ਹੀ ਬਣਾਈ ਰੱਖੇ ਬਾਬਾ। ਹਾਂਜੀ ਹਾਂਜੀ, ਕਿਉਂਕਿ ਇੱਦਾਂ ਆਪਾਂ ਨੂੰ ਵੀ ਘਾਟਾ ਨਾਲ ਹੀ ਆ।
ਹਾਂ ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ ਗਏ।
ਹਾਂਜੀ, ਤੇ ਚਲੋ ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ ਕਿ ਆਪਣਾ ਏਰੀਆ ਸਾਰਾ ਜਿਹੜਾ ਨਾ ਸੁੱਕਾ ਹੈ।
ਹਾਂ ਹਾਂ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ,
ਇੱਕ ਮਿੰਟ ਬੰਦ ਕਰ।
ਨਾਮ ਵੀਰ ਜੀ ਆਪਣਾ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9592800635।
ਠੀਕ ਹੈ ਜੀ, ਕਰੀਏ ਜੀ ਸ਼ੁਰੂਆਤ।
ਹਾਂਜੀ ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਮੈਂਹ ਬੱਝੀ ਹੈ, ਕਿੰਨਵਾਂ ਸੂਆ, ਗੱਭਣਾ ਕਿ ਤਿਆਰ ਆ?
ਇਹ ਭੇਜੀ। ਇਹ ਵੀ ਜੀ ਦੂਜਾ ਸੂਆ ਝੋਟੀ ਜੇ।
ਅੱਛਾ ਜੀ,
ਹਾਂਜੀ, ਦਿਨ ਲੈ ਜਾਊਗੀ ਝੋਟੀ ਅਜੇ ਕੋਈ ਹਫ਼ਤਾ ਖੰਡ। ਹਾਂ, ਬਣੂ ਝੋਟੀ ਚੰਗੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਹਫ਼ਤੇ ਦੇ ਆਸ-ਪਾਸ ਟਾਈਮ ਖੜਦੀ ਆ।
ਹਾਂ, ਚੰਗੇ ਵਜਨ ਕੱਦ ਦੀ ਆ, ਸਾਂਭੀ ਵੀ ਚੰਗੀ।
ਸੂਆ ਭਾਜੀ ਕਿੰਨਵਾਂ ਸੂਗੀ?
ਸੂਆ ਦੂਜਾ ਸੂਆ ਸੂਣੀ ਜੇ।
ਲਓ ਜੀ, ਦੂਜਾ ਸੂਆ ਝੋਟੀ ਆ।
ਹਾਂ, ਮੂੰਹ ਝੋਟੀ ਛਿੱਗੀ ਛਿੱਗੀ ਜੇ ਤੇ ਇਹਦਾ ਪਹਿਲੇ ਸੂਏ ਦਾ ਰਿਕਾਰਡ ਹੀ 12 ਕਿਲੋ ਦਾ ਜੇ।
ਅੱਛਾ ਜੀ, ਠੀਕ ਆ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਕੀ ਠੰਡੀ, ਜਿੱਦਾਂ ਮਰਜ਼ੀ ਇਦਾਂ ਹੀ ਥੱਲੇ ਝੋਟੀ ਥੱਲੇ ਬਹਿ ਜਾਓ ਭਾਵੇਂ।
ਖੋਲਿਓ ਬਾਈ ਜੀ।
ਅਜੇ ਢਿੱਲਾਂ ਬਹੁਤ ਆ।
ਲਓ ਜੀ, ਇਹਦਾ ਕਿੰਨਾ ਕੁ 12 ਲੀਟਰ ਦਾ ਰਿਕਾਰਡ ਰਿਹਾ?
ਹਾਂ, ਪਿਛਲੇ ਸੂਏ ਦਾ ਪਹਿਲੇ ਦਾ 12 ਕਿਲੋ ਦਾ ਜੇ। ਜੇ ਹੁਣ ਵੀਰ ਭਰਾ ਕੋਈ ਸੇਵਾ ਕਰੂਗਾ ਤਾਂ ਦੁੱਧ ਜਿਹੜੀ ਝੋਟੀ ਪਲੀ ਆ, ਝੋਟੀ 13-14 ਕਿਲੋ ਦੁੱਧ ਬੜੇ ਅਰਮਾਨ ਨਾਲ ਕੱਢੂਗੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਜੀ, ਜੈਡ ਬਲੈਕ ਆ ਗਈ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਬਾਕੀ ਖੋਲ ਕੇ ਆਪਾਂ ਦਿਖਾਉਂਦੇ ਤੁਹਾਨੂੰ। ਕਰੋ ਜੀ ਪਿੱਠ ਪੂੜਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਇੱਥੋਂ ਬੂਹੇ ਚੋਂ ਭਾਵੇਂ ਮੁੜ ਲਈ ਗਾਂ ਨੇ।
ਤੇ ਇਧਰੋਂ ਘੁਮਾ ਲਿਓ, ਕੋਈ ਨਹੀਂ, ਬਾਹਰੋਂ ਬਾਹਰੋਂ।
ਹਾਂ,
ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਗੈਪ ਤੇ ਲੱਗਾ ਪਿਆ ਵਾ।
ਅਜੇ ਬਣ ਜੂ ਝੋਟੀ ਚੰਗੀ, ਲੇਵੇ ਦਾ ਖਲਾਰਾ ਖੁੱਲਾ ਆ।
ਅੱਛਾ ਜੀ, ਆਜੋ। ਠੀਕ ਆ। ਲਓ ਜੀ, ਹਫਤਾ ਕੁ ਅਜੇ ਖੜਦੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਲੂਗੀ। ਤੇ 12 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਕਰਮ ਵਾਲੀ ਨੇ, ਐਨ ਅੱਖਾਂ ਵਾਲਾ ਚੱਡਾ ਆ ਗਿਆ ਵਾ। ਤੇ ਚਲੋ ਜਿੰਨੇ ਵੀਰ ਭਰਾ ਨੇ ਸਾਂਭੀ, ਚਲੋ ਬਹੁਤ ਹੀ ਚੰਗੀ ਸਾਂਭੀ ਆ।
ਉਹਨਾਂ ਹੀ ਝੋਟੀ ਨੇ ਪਛਾਣ ਨੂੰ ਕੱਢਣਾ, ਉਹਨਾਂ ਹੀ ਗਾਂਹ ਨੂੰ ਕੱਢੂਗੀ ਲੇਵਾ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਪਿਆ। ਬਾਈ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਦੀ ਝੋਟੀ ਤਿਆਰ ਹੋ ਜੇ ਫਿਰ ਤੇ ਚਲੋ, ਜੇ ਪਹਿਲਾ ਹਿਸਾਬ ਨਾਲ ਬਾਜ਼ਾਰ ਹੁੰਦਾ ਫਿਰ ਝੋਟੀ 1.5 ਲੱਖ ਦੀ ਸੀ।
ਹਾਂਜੀ,
ਹਾਂ, ਹੁਣ ਆਪਾਂ ਚਲੋ ਜਾਇਜ਼ ਹੀ ਕਰਾਂਗੇ, ਜਾਇਜ਼ ਹੀ ਦੇ ਦੇਣੀ ਆ।
ਠੀਕ ਹੈ ਜੀ।
ਹਾਂਜੀ, ਹੁਣ ਲੱਖ ਦੀ ਦੇ ਦਈਏ ਝੋਟੀ।
ਨਹੀਂ ਕਰੀਏ ਜਾਇਜ਼ ਜਿਹਾ, ਚਲੋ ਕਰ ਦਈਏ ਮਾਣ ਤਾਣ ਖੁੱਲ੍ਹਾ ਹੀ।
ਹਾਂਜੀ, ਖੁੱਲ੍ਹਾ ਹੀ ਕਰ ਦਈਏ।
ਹਾਂਜੀ,
ਚਲੋ 2 ਨਹੀਂ ਘਟਾਉਣਾ, 5 ਨਹੀਂ ਘਟਾਉਣਾ, ਪੂਰੇ 90 ਦੀ ਦੇ ਦਾਂ।
90 ਦੀ।
ਹਾਂ, 90 ਦੇ ਦਾਂ। ਝੋਟੀ ਤੁਹਾਡੀ ਪੂਰੀ ਵੱਡੀ ਝੋਟੀ ਜੇ, ਸਾਂਭੀ ਵੇਖੋ ਵਜਨ ਕੱਦ ਵੀ ਝੋਟੀ ਦਾ ਕਿੱਡਾ।
ਠੀਕ ਹੈ, ਠੀਕ ਹੈ। ਲਓ ਜੀ, 90,000 ਦੀ ਬਿਲਕੁਲ ਗੱਭਣ ਤਿਆਰ ਆ।
ਬੇਸ਼ੱਕ ਇਹ ਝੋਟੀ ਪੂਰੀਆਂ ਫੁੱਲ ਗਰੰਟੀਆਂ ਵਾਲੀ, ਭਾਵੇਂ ਕੋਈ ਸੂਈ ਵੀ ਸਾਡੇ ਕੋਲ ਲੈ ਜੇ।
ਅੱਛਾ ਜੀ,
ਹਾਂ, ਉਹ ਚਲੋ ਖਰਚਾ ਉਸ ਹਿਸਾਬ ਨਾਲ ਕਰ ਲਾਂਗੇ, ਪਰ ਸੂਈ ਵੀ ਲੈ ਜੇ, ਪਰ ਝੋਟੀ 'ਚ ਕੋਈ ਕਮੀ ਪੇਸ਼ੀ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਬਿਲਕੁਲ, ਮੈਂ ਨਾ ਇਦਾਂ ਹੀ ਝੋਟੀ ਠੰਡੀ, ਇਦਾਂ ਹੀ ਝੋਟੀ ਤਿੱਪੀ ਆ, ਦੂਸਰਾ ਮਾਰਾ ਕੋਈ ਨਹੀਂ, ਦੂਸਰਾ ਮਾਰਾ ਨਾ ਕੋਈ ਵੰਗਾ ਪਾਇਆ ਝੋਟੀ ਨੂੰ, ਇਦਾਂ ਹੀ ਥੱਲੇ ਬਹਿ ਗਏ ਆ।
ਲਓ ਜੀ, ਕੋਈ ਸਾਈ ਪਾ ਕੇ ਬਾਈ ਕਹਿੰਦਾ ਕਿ ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ, ਠੰਡਾ ਧੀਰਾ ਪਸ਼ੂ ਜਿਹੜਾ ਕਰਮ ਵਾਲਾ ਹੁੰਦਾ ਵਾ।
ਹਾਂ,
90,000 ਬਾਈ ਨੇ ਮੁੱਲ ਰੱਖਿਆ ਦਾ, ਤੇ ਚਲੋ ਮੌਕੇ ਤੇ ਬਾਈ ਮੈਂ ਕਰ ਦਿਓ ਮਾਨਤਾਨ।
ਚਲੋ ਛੋਟ ਛੱਪਾ ਕਰ ਦਾਂਗੇ।
ਠੀਕ ਹੈ, ਦੂਜੇ ਨੰਬਰ ਤੇ ਕਿਵੇਂ ਆ ਗਈ ਬਾਈ ਆ?
ਵੀਰ ਜੀ, ਇਹ ਕੋਈ ਤੀਜਾ ਸੂਆ ਲਾ ਲੇ, ਭਾਵੇਂ ਚੌਥਾ ਸੂਆ ਲਾ ਲੇ, ਤਾਂ ਘਰ ਵਾਲੇ ਕਹਿੰਦੇ ਤੀਜਾ ਸੂਆ।
ਅੱਛਾ ਜੀ,
ਇਹ ਵੀ ਮੈਂ ਹਫਤਾ ਖੜਦੀ ਆ, ਥਣ ਲੇਵੇ ਦੀ ਇਹ ਵੀ ਮੈਂ ਬੜੀ ਸਾਫ ਆ।
ਅੱਛਾ ਜੀ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂ, ਇਹ ਵੀ ਵੀਰ ਜੀ ਪਿਛਲੇ ਸੂਏ ਦਾ ਰਿਕਾਰਡ ਹੈਗਾ ਜੇ 11 ਕਿਲੋ ਦਾ।
ਅੱਛਾ ਜੀ,
ਹਾਂ, ਚੰਗੀ ਮੈਂ ਪੇਟੀ ਵਾਲੀ ਆ, ਦੁੱਧ ਭਾਵੇਂ 12-13 ਕਿਲੋ ਦੇ ਦੇ, ਪਤਲੇ ਚੰਮ ਦੀ ਆ, ਸਿੰਗਲ ਹੱਡੀ ਆ।
ਠੀਕ ਹੈ, ਠੀਕ ਹੈ ਜੀ। ਖੋਲਿਓ ਬਾਈ ਫਿਰ।
ਹਾਂ, ਉਹਨਾਂ ਦੀ ਸੇਵਾ ਵੀਰਾਂ ਭਰਾਵਾਂ ਦੀ ਪੱਧਰੀ ਪੱਧਰੀ ਦੀ ਸੇਵਾ ਸੀ ਤੇ ਇੰਨੀ ਕੁ ਸੇਵਾ ਤੇ ਕਹਿੰਦੇ 11 ਕਿਲੋ ਦੁੱਧ ਦਿੰਦੀ ਰਹੀ ਆ, ਬਾਕੀ ਜੇ ਕੋਈ ਸੇਵਾ ਸਾਂਭੂਗਾ ਨਾ।
ਠੀਕ ਹੈ। ਲਓ ਜੀ, ਐਨ ਪਤਲੇ ਚੰਮ ਵਾਲੀ ਆ, ਬਾਕੀ ਸੂਆ ਸਮਝ ਆਪਣੀ ਸਮਝਣਾ ਕੋਈ। ਠੀਕ ਹੈ, ਠੀਕ ਹੈ ਜੀ। ਚਲੋ 10 ਵੀ ਦੇਈ ਜਾਵੇ ਬਹੁਤ ਆ।
ਹਾਂਜੀ ਹਾਂਜੀ
ਲਓ ਜੀ, ਕੱਦ ਵਜਨ ਜਿਹੜਾ ਚੰਗਾ ਆ ਗਿਆ, ਤੇ ਬਾਈ ਕਹਿੰਦਾ ਕਿ ਆਪਣੀ ਸਮਝਣਾ ਕੋਈ ਦੂਜਾ ਜਾਂ ਤੀਜਾ ਜਾਂ ਚੌਥਾ ਲਾ ਲੇ। ਤੇ ਇਹ ਵੀ ਹਫਤਾ ਖੜਦੀ ਹੈ ਜੇ ਬਾਈ?
ਹਾਂਜੀ, ਇਹਦੇ ਸ਼ਹਿਦ ਆਉਣ ਡਿਆ ਜੇ, ਥਣ ਲੇਵੇ ਦੀ ਇਹ ਵੀ ਬੜੀ ਸਾਫ ਆ।
ਠੀਕ ਹੈ, ਠੀਕ ਹੈ। ਲਓ ਜੀ, ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ, ਤੇ ਹੈ ਪਤਲੇ ਚੰਮ ਵਾਲੀ ਹੈ ਕਰਮ ਵਾਲੀ, ਜੈਡ ਬਲੈਕ। ਤੇ 10 ਤੋਂ 11 ਲੀਟਰ ਦਾ ਦੁੱਧ ਇਹਨੇ ਭਰਿਆ ਪਿਛਲੇ ਸੂਏ।
ਸਾਰੀ ਕਾਲੀ ਮੈਂ ਜੇ,
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਇਹਦੇ ਵੀ ਲੱਗਾ ਪਿਆ ਵਾ ਥਣ।
ਪੂਛ ਚ ਵੀ ਨਹੀਂ ਵਾਲ ਇੱਕ ਵੀ ਨਹੀਂ ਚਿੱਟਾ ਹੈਗਾ।
ਠੀਕ ਹੈ, ਠੀਕ ਹੈ। ਲਓ ਜੀ, ਪੂਛ ਤੱਕ ਹੀ ਜਿਹੜੇ ਵਾਲ ਕਾਲੇ ਆ ਗਏ ਆ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਚਲੋ ਮੈਂ ਸਾਹਮਣੇ ਸੁਮਣੀ ਹਫਤਾ ਖੰਡ ਕਿਸੇ ਨੇ, ਇਹ ਦੇ ਦਈਏ 75,000 ਦੀ।
ਹਾਂਜੀ, ਕਰ ਦਈਏ ਵੀ ਜਾਇਜ਼ ਜਾਇਜ਼ ਹੀ ਆਉਂਦੀ ਹੈ, ਹੋਰ ਛੱਡ ਦਈਏ।
ਹਾਂਜੀ, ਦੋ ਛੱਡ ਦਈਏ, ਪੂਰੇ 70 ਦੀ ਦੇ ਦਾਂਗੇ ਆਪਾਂ ਨੂੰ।
ਠੀਕ ਆ। ਲਓ ਜੀ, 70,000 ਦੀ ਇਹ ਵੀ ਗੱਭਣ ਤਿਆਰ, ਕੋਈ 5 ਦਿਨ ਸਾਂਭ ਲੂਗਾ ਤੇ ਚਲੋ ਆਪਣੀ ਸੇਵਾ ਦੇ ਹਿਸਾਬ ਨਾਲ ਦੁੱਧ ਚੰਗਾ।
ਹਾਂ, ਮੈਂ ਦੁੱਧ ਵਾਲੀ ਵੀਰ ਜੀ, ਪਿਓਰ ਜਾਤ ਨਸਲ ਚ, ਇੱਕ ਹੀ ਵਾਲ ਪੂਛ ਚ ਵੀ ਨਹੀਂ ਵੇਖੋ ਚਿੱਟਾ ਹੈਗਾ ਕਿਤੇ, ਪਿਓਰ ਜਾਤ ਨਸਲ ਚ ਮੈਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂ, ਦੁੱਧ ਵਾਲੇ ਡੰਗਰ ਦਾ ਉਦਾਂ ਹੀ ਪਾ ਲੈਂਦਾ ਵੇਖੋ, ਐ ਮੈਂ ਸਿੰਗਲ ਹੱਡੀ ਬਿਲਕੁਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਪੂਰੇ 70,000 ਦੀ। ਤੀਜੇ ਨੰਬਰ ਤੇ ਬਾਈ ਕਿਵੇਂ ਆ ਗਈ?
ਵੀਰ ਜੀ, ਇਹ ਦੂਜਾ ਸੂਆ ਝੋਟੀ ਸੂਈ ਜੇ।
ਅੱਛਾ ਜੀ,
ਹਾਂ, ਇਹ ਝੋਟੀ ਥੱਲੇ ਹੁਣ 12 ਕਿਲੋ ਹੋਊਗਾ ਲੀਟਰ ਵਾਲਾ ਹੀ।
ਅੱਛਾ ਜੀ,
ਹਾਂ, ਇਸ ਟਾਈਮ ਇਹ ਸੂਈ ਤਾਜੀ ਆ, ਉਹ ਕੱਟੀ ਇਹਦੀ ਮਗਰ, ਕੋਈ 8 ਦਿਨਾਂ ਦੀ ਲਾ ਲੇ, ਹਫਤੇ ਖੰਡ ਦੀ ਕੱਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਪਿੱਛੇ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਖੋਲੋ ਵੀਰ ਜੀ।
12 ਲੀਟਰ ਦੁੱਧ।
12 ਲੀਟਰ ਦੁੱਧ ਇਸ ਟਾਈਮ ਮੌਕੇ ਤੇ ਤਿਆਰ ਹੈ ਝੋਟੀ, ਦੁੱਧ 15-16 ਕਿਲੋ ਕੱਢੂ ਬੜੇ ਰਮਾਨ ਨਾਲ।
ਅੱਛਾ ਜੀ।
ਹਾਂ, ਜੇ ਕੋਈ ਵੀਰ ਭਰਾ ਸਾਂਭੂਗਾ ਨਾ, ਕੱਦ ਕਾਠ ਵੀ ਚੰਗਾ ਤੇ
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਇਸ ਟਾਈਮ ਮੌਕੇ ਤੇ 12 ਲੀਟਰ ਬਿਲਕੁਲ ਦੁੱਧ ਤਿਆਰ ਆ, ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਆ ਗਿਆ। ਕਰੋ ਚੈੱਕ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ।
ਝੋਟੀ ਚਲੋ
ਤੇ ਮੈਲਾ ਮੂਲਾ ਇਹ ਮਾਰ ਕੇ ਵੱਧ ਜੂਗੀ ਦੁੱਧ।
ਹਾਂ, ਇਹ ਝੋਟਾ ਚਲੋ ਮੌਸਮ ਬਰਸਾਤਾਂ ਦਾ ਚੱਲਣ ਡਿਆ ਵਾ, ਝੋਟੀ 15-16 ਕਿਲੋ ਦੁੱਧ ਇਹਨੂੰ ਝੋਟੀ ਨੂੰ ਕੀ ਜਾਂਦਾ ਆ।
ਹਾਂਜੀ,
ਹਾਂ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਦੂਜਾ ਸੂਆ, ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ, ਤੇ ਨੋਕ ਵਾਲੇ ਥਣ ਦੀ ਚੁਆਈ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਹੁੰਦੀ ਆ।
ਦਿਖਾ ਦਈਏ ਜਵਾਕ ਇਹਦਾ ਕਿਹੜਾ ਜੀ।
ਹਾਂ, ਜਵਾਕ ਆ ਕੱਟੀ ਜੀ।
ਲਓ ਜੀ, ਆਹ ਵਾਲਾ ਫੀਮੇਲ ਕਾਫ ਜੇ।
ਤੁਹਾਨੂੰ ਪਤਾ ਜਿਹਨੇ ਡੰਗਰ ਥੱਲੇ ਦੁੱਧ ਆ, ਜਵਾਕ ਵੀ ਉਹਦਾ ਹੀ ਪਲਿਆ ਹੋਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂ,
ਲਓ ਜੀ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਜਿਹੜਾ ਚੈੱਕ ਕਰਾਉਂਦੇ ਆ।
ਬਹੁਤ ਵੀਡੀ ਥਣ ਥੁਣ ਲੰਮਾ ਬਹੁਤ ਕਰਦੀ ਪਸਮਾ ਕੇ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਚਲੋ ਜਾਇਜ਼ ਹੀ ਕਰਦੇ ਆ।
ਹਾਂਜੀ।
ਝੋਟੀ ਤੋਂ ਤਾਂ ਪੂਰੀ ਜਿੰਨੀ ਸਿਫਤ ਕਰਦੀ ਓਨੀ ਥੋੜੀ ਆ।
ਹਾਂਜੀ।
ਤੇ ਦੇ ਦਈਏ ਇੱਕ ਦਸ ਦੀ।
ਨਹੀਂ ਕਰੀਏ ਇਹ ਵੀ ਜਾਇਜ਼, ਇਹ ਵੀ ਜਾਣ ਦੀ ਜਾਇਜ਼ ਜੀ।
ਹਾਂਜੀ, ਪੰਜ ਛੱਡ ਦਈਏ।
ਹੋਰ ਕਰ ਦਈਏ, ਇਹ ਹੋਰ ਕਰ ਦਈਏ
ਹਾਂਜੀ, ਪੂਰੇ ਦੀ ਫਿਰ ਦੇ ਦਈਏ, ਪੂਰੇ ਦੇ।
ਪੂਰੇ ਦੇ ਵੀ।
ਪਰ ਝੋਟੀ ਦੁੱਧ 14-15 ਕਿਲੋ ਕੰਨੋਂ ਫੜ ਕੇ ਦੇ ਦੂ ਰਮਾਨ ਨਾਲ ਹੀ।
ਅੱਛਾ ਜੀ, ਠੀਕ ਆ।
ਹਾਂ, ਜੇ ਕੋਈ ਵੀਰ ਭਰਾ ਸਾਂਭੂ ਤੇ। ਹਾਂ ਹਾਂਜੀ, ਕੀ ਛੱਡ ਦਈਏ, ਕਿੰਨਾ ਛੱਡ ਦਈਏ ਦੱਸੋ?
ਛੱਡ ਦਈਏ ਮੈਂ ਤਾਂ ਥੋੜੇ ਬਹੁਤੇ ਛੱਡ ਦਈਏ ਹੋਰ ਲੱਖੋਂ ਅੰਦਰ।
ਚਲੋ ਵੇਖ ਲਓ, 1000 ਛੱਡ ਦਈਏ, ਦੋ ਹੀ ਛੱਡ ਦਈਏ।
ਨਹੀਂ, ਦੋ ਹੀ ਛੱਡੀਏ ਫਿਰ ਕੇ। ਹਾਂਜੀ, ਠੀਕ ਆ।
ਚਲੋ ਦੋ ਹੀ ਛੱਡ ਦਿਆਂਗੇ।
ਲਓ ਜੀ।
ਬਾਕੀ ਝੋਟੀ ਦਾ ਬਿਲਕੁਲ ਹੀ ਵੀਰ ਜੀ ਮੋਲ ਖਿੱਚ ਕੇ ਪਾਇਆ ਜੇ।
ਅੱਛਾ ਜੀ,
ਹਾਂ, ਜੋ ਸੇਵਾ ਸੁਵਾ ਲੈਣੀ ਆਪਾਂ ਗਾਂਹ ਦੇ ਆਉਣੀ ਉਹਨਾਂ ਨੂੰ ਇਹਨਾਂ ਡੰਗਰਾਂ ਚੋਂ।
ਬਿਲਕੁਲ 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 ਜੀ, ਸੇਵਾ ਕਰਨੀ ਵੀ ਚਾਹੀਦੀ ਆ।
ਹਾਂ ਹਾਂ, ਬਸ ਬਸ, ਇਹਨਾਂ ਚੋਂ ਆਪਾਂ ਕੋਈ।
ਤੇ ਬਾਕੀ ਸਾਡੀ ਵੀ ਬੇਨਤੀ ਹੈ ਵੀਰ ਭਰਾਵਾਂ ਅਗਾੜੀ ਵੀ ਜਿਹੜੇ ਚਲੋ ਏਰੀਆ ਸੁੱਕੇ ਆ, ਤੂੜੀ ਤੰਦ ਦੀ ਸੇਵਾ ਜ਼ਰੂਰ ਕਰੋ ਇੱਧਰ ਆ, ਕਿਉਂਕਿ ਪਸ਼ੂਆਂ ਦਾ ਥੋੜਾ ਜਿਹਾ ਔਖਾ।
ਹਾਂ, ਬਸ ਬਸ, ਬਿਲਕੁਲ ਬਿਲਕੁਲ।
ਬਾਕੀ ਜਿਹੜਾ ਲੰਗਰ ਲੂੰਗਰ ਬਹੁਤ ਹੀ ਜ਼ਿਆਦਾ ਚੱਲਣ ਦਿਆ ਵਾ।
ਹਾਂਜੀ ਹਾਂਜੀ, ਚੱਲਣ ਡਿਆ ਚਲੋ। ਹਾਂਜੀ, ਬਾਕੀ ਝੋਟੀ ਵੀਰ ਜੀ ਨੇ ਘਰ ਸਾਹਮਣੇ ਬਹੁਤ ਹੀ ਜ਼ਿਆਦਾ ਖਰੀ ਆ ਤੇ।
ਤੇ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਜੀ,
ਲਓ ਜੀ, 98,000 ਦੀ ਤੇ 15 ਲੀਟਰ ਦੁੱਧ ਭਰੂਗੀ। ਤੇ ਬਾਈ ਚੌਥੇ ਨੰਬਰ ਤੇ ਕਿਵੇਂ ਆ ਗਈ?
ਚੌਥੇ ਨੰਬਰ ਤੇ ਵੀਰ ਜੀ ਬੂਰੀ ਜੇ।
ਅੱਛਾ ਜੀ।
ਇਹਨੂੰ ਸੂਈ ਨੂੰ ਹੋਇਆ ਜੇ ਤੀਜਾ ਦਿਨ।
ਅੱਛਾ ਜੀ,
ਜਦੋਂ ਸੂਈ, ਚਲੋ ਰਾਤ ਸੂਈ ਇੱਥੇ ਆਪਣੇ ਅੰਦਰ ਹੀ, ਆਪਣੇ ਕੋਲ ਵੀਡੀਓ ਬਣੀ ਹੈਗੀ ਆ ਪਰਸੋਂ ਦੀ।
ਠੀਕ ਹੈ, ਠੀਕ ਆ।
ਤੇ ਇਹਦਾ ਅਸੀਂ ਜਦੋਂ ਆਣ ਕੇ ਵੇਖਿਆ ਤੇ ਕੱਟੀ ਮਗਰ ਮਰੀ ਪਈ।
ਅੱਛਾ ਜੀ,
ਹਾਂ, ਪ੍ਰਮਾਤਮਾ ਜਾਣਦਾ ਵੀ ਉਹ ਕਿੱਦਾਂ ਮਰੀ ਕਿੱਦਾਂ ਨਹੀਂ, ਠੀਕ ਨਹੀਂ।
ਠੀਕ ਹੈ, ਠੀਕ ਹੈ। ਸੂਆ ਮਤਲਬ 3 ਦਿਨ ਹੀ ਹੋਏ ਸੂਈ ਨੂੰ?
ਤੇ ਬਿਲਕੁਲ ਆਪਾਂ ਵੀਡੀਓ ਵਿਖਾ ਦੂੰ ਇਹਨੂੰ। ਇਹ ਤੀਜਾ ਦਿਨ ਜੇ।
ਅੱਛਾ ਜੀ, ਕਿੰਨਾ ਕੁ ਬੋਲਾ ਕੋਣ?
ਹਾਂ, ਇਹ ਥੱਲੇ 8 ਕਿਲੋ ਬੋਲੀ ਤਿਆਰ ਹੋਊਗੀ ਜੇ।
ਅੱਛਾ ਜੀ, ਤੇ ਮਿਲਦੀ ਕਿਦਾਂ,
ਠੰਡੀ ਸੀਲ। ਹਾਂ, ਮਿਲਦੀ ਇਦਾਂ ਹੀ ਹੈ। ਹਾਂ, ਪਹਾੜੇ ਦੇ ਭਾਵੇਂ ਪਹਾੜਾ ਪਾ ਲਓ, ਉਦਾਂ ਹੀ ਪੈ ਜਾਓ ਥੱਲੇ।
ਪਹਾੜੀ ਤੇ ਕਿ ਜਾਂ? ਖੋਲੋ ਖੋਲੋ। ਠੀਕ ਹੈ, ਠੀਕ ਹੈ।
ਬੋਲੋ।
ਲਓ ਜੀ, ਨੀਲੀ ਤੇ ਬੂਰੀ ਆ ਗਈ ਜੇ, 8 ਲੀਟਰ ਇਸ ਟਾਈਮ ਜਿਹੜਾ ਬੌਲਾ ਤਿਆਰ, ਤੇ ਜਵਾਕ ਬਾਈ ਕਹਿੰਦਾ ਕਿਹਦਾ ਮਰ ਗਿਆ ਵਾ।
ਆਪਣੇ ਕੋਲ ਵੀਡੀਓ ਬਣੀ ਆ, ਜਿਹੜਾ ਵੀਰ ਭਰਾ ਨੂੰ ਵੀਡੀਓ ਆਪਾਂ ਪਾ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਐ ਜ਼ੋਰ ਲਮਕਦੀ ਦੀ ਤੇ ਜਵਾਕ ਦੀ ਪੈ ਦੀ ਲਾਗੇ ਕਾਲੀ ਕੱਟੀ ਦਿੱਤੀ ਇਹਨੇ।
ਅੱਛਾ ਜੀ, ਠੀਕ ਹੈ, ਠੀਕ ਹੈ। ਤੇ ਇਹ ਕਿੰਨਾ ਭਰ ਜੂ ਦੁੱਧ?
ਤੇ ਬਾਕੀ ਦੁੱਧ ਵੀ ਜੀ ਇਹਨੇ 12 ਦਿਨਾਂ ਕੋਲ, ਥੱਲਿਓਂ ਬਹੁਤ ਸਾਫ਼ ਆ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਥੱਲਿਓਂ ਬਹੁਤ ਸਾਫ਼ ਆ।
ਲਓ ਜੀ, 12-13 ਲੀਟਰ ਜਿਹੜਾ ਦੁੱਧ ਭਰੂਗੀ।
ਐ ਚੋਣ ਚਵਾ ਵੀ ਬੜੀ ਚੰਗੀ ਆ। ਹਾਂਜੀ।
ਹੋਰ ਨੀਲੀ ਬੂਰੀ ਆ ਗਈ ਆ, ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਐਨ ਕੱਲਾ ਕੱਲਾ ਲੱਗਾ ਪਿਆ ਵਾ, ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ।
ਇਹਨੇ ਘਰ ਵੀਰ ਭਰਾ ਨੇ ਦੁੱਧ ਵਾਸਤੇ ਲੈਣੀ, ਬਹੁਤ ਹੀ ਚੰਗੀ ਮੱਝ ਆ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦਾ।
ਆ ਵੇਖੋ ਤਾਜੀ ਮੈਂ, ਤਾਜੀ ਮੈਂ ਕੋਈ ਇਹਦੀ ਇਦਾਂ ਬਣਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਥੱਲਿਓਂ ਬਹੁਤ ਸਾਫ਼ ਹੈ, ਬਿਲਕੁਲ ਸਾਫ਼ ਕੀਤੀ ਹੋਈ ਹੈ।
ਠੀਕ ਹੈ। ਲਓ ਜੀ, ਚੱਡਾ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ, ਗਿੱਠ ਗਿੱਠ ਤੇ ਲੱਗਾ ਪਿਆ ਵਾ, ਤੇ ਹੈ ਵੀ ਠੰਡੀ ਧੀਰੀ ਸੀਲ ਸਲੱਗ ਗਿਆ।
ਹਾਂ, ਇਦਾਂ ਹੀ ਆ। ਵੇਖੋ ਬਾਈ, ਠੰਡੀ ਬਹੁਤ ਹੈ ਮੱਝ। ਹਾਂਜੀ,
ਤੇ ਇਹਦਾ ਬਾਈ ਮੁੱਲ ਕੀ ਕਰਨਾ ਫਿਰ?
ਇਹਦਾ ਚਲੋ ਜਵਾਕ ਹੁੰਦਾ ਤਾਂ ਫਿਰ ਤੇ ਭਾਵੇਂ ਵੀ 85,000 ਦੀ ਵੇਚ ਦਿੰਦੇ।
ਹਾਂਜੀ,
ਹਾਂ, ਹੁਣ 80 ਦੀ ਦੇ ਦਈਏ, ਪੰਜ ਤੋਂ ਛੱਡ ਦਈਏ।
ਨਹੀਂ ਹੋਰ ਕਰ ਦਈਏ।
ਹੋਰ ਕਰ ਦਈਏ ਪੰਜ ਹੀ, ਚਲੋ ਹੋਰ ਛੱਡ ਦਿੰਦੇ, 75,000 ਦੀ ਦੇ ਦਾਂਗੇ, 75,000 ਦੀ ਦੇ ਦਾਂਗੇ।
ਹਾਂਜੀ, 75 ਦੀ। ਠੀਕ ਹੈ। ਲਓ ਜੀ, 75।
ਹਾਂ, ਦੁੱਧ 12-13 ਕਿਲੋ ਬੜੇ ਰਮਾਨ ਨਾਲ ਕੱਢੀ ਜਾਣਾ ਨੇ।
ਅੱਛਾ ਜੀ,
ਸੂਈ ਬਿਲਕੁਲ ਸਾਜੀ ਹੈ, ਤਿੰਨਾਂ ਦਿਨਾਂ ਦੀ ਸੂਈ ਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਵੀਡੀਓ ਬਾਈ ਦੇ ਹੋਣਾ ਕੋਲ ਪ੍ਰੋਪਰ ਬਣੀ ਪਈ ਆ, ਤੇ ਜੇ ਕਿਸੇ ਵੀਰ ਭਰਾ ਨੇ ਮੰਗਾਉਣੀ ਵੀ ਹੋਵੇ ਤੇ ਵੀਡੀਓ ਵੀ ਮੰਗਾ ਸਕਦਾ ਵਾ।
ਹਾਂਜੀ ਹਾਂਜੀ, ਆਪਾਂ ਵੀੜੀ ਬਣੀ ਪਈ, ਆਪਾਂ ਪਾ ਦਾਂਗੇ। ਹਾਂ, ਮੈਂ ਠੰਡੀ ਹੀ ਤੇ ਉਹ ਭੂਸੀ ਬਣਾਉਣ ਦੀ ਲੋੜ ਨਹੀਂ ਪਈ।
ਅੱਛਾ ਜੀ।
ਹਾਂ, ਉਦੋਂ ਆਪਾਂ ਉਦਾਂ ਵੀ ਉਦੋਂ ਹੀ ਵੀਡੀਓ ਬਣਾਉਣੀ ਸੀ ਜਦੋਂ ਸੂਈ ਸੀ, ਤੇ ਫੇਰ ਚਲੋ ਤੁਹਾਡਾ ਵੀ ਟਾਈਮ ਨਹੀਂ, ਤੁਸੀਂ ਸੇਵਾ ਸੁਵਾ ਤੇ ਲੱਗੇ ਹਾਂ, ਆਪਣਾ ਵੀ ਨਹੀਂ ਟਾਈਮ।
ਅੱਛਾ ਜੀ। ਹਾਂਜੀ, ਸਾਨੂੰ ਉਧਰ ਫਿਰ ਵੀਰ ਭਰਾ ਨਾਲ ਲੈ ਜਾਂਦੇ, ਚਲੋ ਆਪ ਵੀ ਜਾਣਾ ਪੈਂਦਾ ਵਾ।
ਹਾਂ, ਰਾਤ ਰਾਤ ਸੂਈ ਸੀ ਤੇ ਮੈਂ ਕਿਹਾ ਚਲੋ ਕੋਈ ਨਹੀਂ।
ਤੇ ਬਾਈ ਆ ਪੰਜਵੇਂ ਨੰਬਰ ਤੇ ਝੋਟੀ ਕਿਵੇਂ ਆ?
ਵੀਰ ਜੀ, ਇਹ ਝੋਟੀ ਦਾ ਭਾਵੇਂ ਕੋਈ ਪਹਿਲਾ ਸੂਆ ਲਾ ਲੇ, ਭਾਵੇਂ ਕੋਈ ਦੂਜਾ ਲਾ ਲੇ, ਤੇ ਝੋਟੀ ਵੀਰ ਜੀ ਇਹ ਵੀ ਇੱਕ ਫਰਿੱਜ ਹੀ ਆ ਤੇ।
ਅੱਛਾ ਜੀ।
ਹਾਂ, 10 ਕਿਲੋ ਝੋਟੀ ਥੱਲੇ ਤਿਆਰ।
ਲਓ ਜੀ, ਇਹ ਵੀ ਫਰਿੱਜ ਹੀ ਆ ਹਿਸਾਬ ਨਾਲ, ਠੰਡੀ ਧੀਰੀ।
ਹਾਂ,
ਤੇ ਕਿੰਨਾ ਕੁ ਇਸ ਟਾਈਮ
ਇਸ ਟਾਈਮ 10 ਕਿਲੋ ਵੀਰ ਜੀ ਤਿਆਰ ਜੀ ਥੱਲੇ।
ਖੋਲ ਦੇ, ਖੋਲ ਦੇ।
ਬੌਲਾ ਜਾਂ ਦੁੱਧ ਆ?
ਨਹੀਂ, ਦੁੱਧ ਆ। ਇਹਦੇ ਮਗਰ ਕੱਟੀ ਬਹੁਤ ਹੀ ਕਮਾਲ ਦੀ ਆ।
ਲਓ ਜੀ, ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ ਆਹ ਵਾਲਾ।
ਝੋਟੀ ਦੇ ਸਾਹਮਣੇ ਸਾਹਮਣੇ ਆ, ਕੱਟੀ ਜ਼ਰੂਰ ਸਾਂਭੇ ਕੋਈ।
ਠੀਕ ਆ, ਠੀਕ ਆ, ਠੀਕ ਆ।
ਹਾਂ, ਕੱਟੀ ਵੇਖੋ।
ਲਓ ਜੀ, ਪਿਓਰ ਇਹ ਵੀ ਆ ਗਈ ਜੈਡ ਬਲੈਕ।
ਹਾਂ, ਪਾਣੀ ਤੇ ਲੈ ਜਾ।
ਇਹਨੂੰ ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਆ ਕੱਟੀ ਲਾ ਲਓ, 10 ਦਿਨਾਂ ਦੀ ਲਾ ਲਓ, 12 ਦੀ ਲਾ ਲਓ, 15 ਦੀ ਲਾ ਲਓ, ਉਹ ਕੱਟੀ ਚੰਗੀ ਪਲੀ ਉਦਾਂ, ਪਲੀ ਕੱਟੀ ਦੁੱਧ ਨਾਲ ਹੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, 12 ਤੋਂ 15 ਦਿਨ ਹੋ ਗਏ ਆ ਤੇ 10 ਤੋਂ 11 ਲੀਟਰ ਦੁੱਧ ਤਿਆਰ ਆ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਇਹ ਵੀ ਚਲੋ ਕੋਈ।
ਇਹ ਵੀ ਵੀਰ ਜੀ ਠੰਡੀ।
ਅੱਛਾ ਜੀ।
ਹਾਂ, ਬਿਲਕੁਲ ਠੰਡੀ ਆ।
ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ। ਕੱਦ ਕਾਠ ਜਿਹੜਾ ਬਹੁਤ ਤਕੜਾ ਆ ਗਿਆ ਵਾ।
ਬੜਾ ਵੀਰ ਜੀ ਥੱਲੇ ਥਣਾਂ ਦਾ ਵੇਖੋ ਸਾਈਜ਼ ਗੈਪ ਆ ਵੇਖੋ, ਇਦਾਂ ਹੀ ਬਹਿ ਜਾਓ ਭਾਵੇਂ ਝੱਟੀ ਹਲੇ ਇਦਾਂ ਹੀ ਬਹਿ ਜਾਓ, ਇਹ ਵੀ ਬਹੁਤ ਠੰਡੀ ਜੀ।
ਲਓ ਜੀ, ਆ ਚੈੱਕ ਕਰ ਸਕਦੇ, ਇਹ ਵੀ ਸੀਲਸ ਲੱਗ ਗਿਆ ਵਾ। ਤੇ ਇਹੋ ਜਿਹੇ ਪਸ਼ੂ ਦਾ ਜਿਹੜਾ ਬਹੁਤ ਹੀ ਜ਼ਿਆਦਾ ਵਾਧਾ ਹੁੰਦਾ ਵਾ।
ਹਾਂ, ਇਦਾਂ ਹੀ ਬਹਿ ਜਾਓ ਝੋਟੀ। ਹਾਂ, ਬਿਲਕੁਲ ਪਤਾ ਕੋਈ ਕਈਆਂ ਘਰਾਂ 'ਚ ਕਿਸੇ ਭੈਣਾਂ ਨੇ ਚੋਣੀਆਂ ਹੁੰਦੀਆਂ, ਠੀਕ ਹੈ, ਠੰਡਾ ਡੰਗਰ ਲੱਭਦੇ ਆ ਤੇ ਪੋਲੀ ਆ, ਇਦਾਂ ਹੀ ਬਹਿ ਜਾਓ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਇਹ ਦੇ ਦਈਏ ਝੋਟੀ ਆਪਾਂ, ਜ਼ਿਆਦਾ ਮੁੱਲ ਚਲੋ ਕੀ ਕਰਨਾ, ਜਾਇਜ਼ ਹੀ ਆਪਾਂ ਕਰਕੇ ਲੰਮੇ ਚੌੜੇ ਚੱਕਰਾਂ 'ਚ ਨਹੀਂ ਪੈਣਾ, 80,000 ਦੀ ਝੋਟੀ ਦੇ ਦਈਏ।
80 ਦੀ?
ਹਾਂ, ਪਰ ਸੀਲ ਸਫਾਈ ਜਿੰਨੀ ਝੋਟੀ ਦੀ ਬਹੁਤ ਜੇ।
ਅੱਛਾ ਜੀ।
ਹਾਂ,
ਠੀਕ ਆ, ਕਰ ਦਈਏ ਥੋੜਾ ਬਹੁਤਾ?
ਵੇਖ ਲਓ, ਛੋਟ ਛੱਪਾ ਜਿਹਾ ਕਰਨਾ ਜੋ ਕਰ ਲਓ।
ਨਹੀਂ, ਦੱਸ ਦੋ ਆਪ ਹੀ, ਹਾਂ ਨਾ ਹੀ ਕਰੀਏ।
ਦੋ ਛੱਡ ਦਈਏ 80 ਦੀ।
78 ਦੀ?
ਹਾਂ, 78 ਦੀ ਦੇ ਦਾਂਗੇ।
ਠੀਕ ਆ। ਲਓ ਜੀ, 78,000 ਦੀ ਜੇ। ਕੱਦ ਕਾਠ ਜਿਹੜਾ ਬਹੁਤ ਹੀ ਤਗੜਾ, ਬਾਕੀ ਸਾਂਭਣ ਵਾਲਾ ਕੋਈ ਵੀਰ ਭਰਾ ਖੜੇ ਤੇ ਦੁੱਧ ਚੰਗਾ।
ਜੇ ਵੀਰ ਭਰਾ ਕੋਈ ਝੋਟੀ ਉਦਾਂ ਹੀ ਮਿਲੂਗੀ ਠੰਡੀ, ਜੇ ਕਿਸੇ ਕੱਟੀ ਭਾਵੇਂ ਸਾਹਮਣੇ ਉਹਦੇ ਕੋਲ ਜੀ ਸਦਕੇ ਮਹਾਰਾਜ ਉਹਨੂੰ ਕਰਮਾਂ ਵਾਲੀ ਉਮਰਾਂ ਵਾਲੀ ਕਰੇ, ਜੇ ਛੱਡਣੀ ਉਹਦੇ 5000 ਦੀ ਕੱਟੀ ਲਾ ਲਾਂਗੇ ਮਗਰੋਂ।
ਹਾਂਜੀ। ਠੀਕ ਆ, ਠੀਕ ਆ। ਲਓ ਜੀ, ਜੇ ਕਿਸੇ ਵੀਰ ਭਰਾ ਨੇ ਕੱਟੀ ਛੱਡ ਕੇ ਜਾਣੀ ਤੇ 5000 ਦੀ, ਸਿਰਫ 15 ਦਿਨਾਂ ਦੀ ਅਜੇ।
ਪਰ ਇੱਕ ਸਾਲ ਦੀ ਖਿੱਚ ਲਿਆ। ਹਾਂ, ਕੱਟੀ ਤਿਆਰ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ, ਤਿਆਰ ਹੋਏ ਨਾ ਇਹਨੇ, ਚਲੋ ਕੋਈ ਚੰਗੀ ਸੇਵਾ ਕਰ ਲੂਗਾ।
ਹਾਂ
ਤੇ ਬਾਈ ਆ ਪੰਜਵੇਂ ਆ ਗਈ ਛੇਵੇਂ ਨੰਬਰ ਤੇ।
ਵੀਰ ਜੀ, ਇਹ ਵੀ ਦੁੱਧ ਦਾ ਸਮੁੰਦਰ ਹੀ ਏ।
ਅੱਛਾ ਜੀ।
ਹਾਂ, ਇਹ ਕੱਲ ਦੀ ਸ਼ਾਮਾਂ ਦੀ ਸੂਈ ਜੇ।
ਅੱਛਾ ਜੀ।
ਹਾਂ, ਤੇ ਇਹਦੇ ਕੋਲ ਵੀ ਜੀ ਬਾਲਟੀ ਭਰ ਕੇ ਕਰਮਾਂ ਵਾਲੀ ਨੇ ਕੱਢਤੀ ਸਵੇਰੇ।
ਇੱਕੋ ਕਿੰਨਾ ਬੋਲਾ?
ਹਾਂ ਚਲੋ, ਹਾਂ, ਇੱਕੋ ਜਿਹੇ ਰਾਤੀ ਚੋਇਆ ਥੋੜਾ, ਚਲੋ ਜੇਰ ਜਿਹਾ ਸੁੱਟੀ ਜਦੋਂ।
ਅੱਛਾ ਜੀ, ਇੱਕੋ ਚਵਾਈ ਹੋਈ ਜੇ? ਠੀਕ ਆ, ਠੀਕ ਆ ਜੀ।
ਹਾਂ, ਦੁੱਧ ਜਿਹਦੇ ਕੋ ਵੀਰ ਕੋ ਲਈ ਆ, ਉਹ ਆਂਦਾ ਭਾਵੇਂ ਮੇਰੀ ਗੱਲ ਕਰਾ ਕੇ, ਚਲੋ ਉਹਨੇ ਉਹ ਵੀ ਵੀਰ ਵੀਡੀਓ ਵੇਂਦਾ ਹੀ ਆ, ਆਂਦਾ ਮੇਰੀ ਗੱਲ ਕਰਾ ਕੇ ਭਾਵੇਂ ਮੱਝ ਕਿਸੇ ਨੂੰ ਦੇ ਦੀ।
ਹਾਂਜੀ। ਅੱਛਾ ਜੀ।
ਆਂਦਾ ਮੈਂ 14 ਤੋਂ 15 ਲੀਟਰ ਦੁੱਧ ਚੋਇਆ ਪਿਛਲੇ ਸੂਏ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, 14 ਤੋਂ 15 ਲੀਟਰ ਜਿਹੜਾ ਹੈ।
ਮਤਲੀ ਗੋਡੀ ਦੀ ਮੈਂ ਆ, ਬਾਕੀ ਮੈਂ ਬੜੀ ਖਰੀ ਆ।
ਠੀਕ ਹੈ। ਸੂਆ ਦੂਜਾ ਕਿ ਤੀਜਾ ਹੈ?
ਹਾਂ, ਸੂਆ ਕੋਈ ਦੂਜਾ ਲਾ ਲੇ, ਤੀਜਾ ਲਾ ਲੇ।
ਠੀਕ ਹੈ ਜੀ। ਲਓ ਜੀ, ਇਹ ਵੀ ਸੂਆ ਕੋਈ ਦੂਜਾ ਤੀਜਾ ਲਾ ਲੇ।
ਬਾਕੀ ਥੋੜਾ, ਹਾਂ, ਦੋਵੇਂ ਅੱਖਾਂ ਮੈਂ ਦੀਆਂ ਬਿੱਲੀਆਂ।
ਬਾਕੀ ਆ ਗਈ ਆ ਥੋੜੀ ਨੀਲੀ ਦਾ ਪੱਖ ਰੱਖਦੀ ਆ, ਹਵਾਨੇ ਤੇ ਵੀ ਡੱਬ ਆ ਗਈ। ਇਹਦੇ ਪਿੱਛੇ ਜਵਾਕ ਕੱਟੀ ਕਟਾ?
ਇਹ ਕੱਟਾ ਜੇ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਆ ਤਾਜੀ ਸੂਣ ਕਰਕੇ ਅਸੀਂ ਫਿਰ ਨਵਾਈ ਨੁਹਾਈ ਦੀ, ਅਸੀਂ ਕਿ ਚਲੋ ਮੌਸਮ ਠੰਡਾ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਜਿਹੜੀ ਇੱਕੋ ਹੀ ਹੋਈ ਆ ਜੀ
ਹਾਂਜੀ ਹਾਂਜੀ।
ਹਾਂ, ਪੋਲੀ ਰੂੰ ਵਰਗੀ ਜੇ।
ਇਹਦੀ, ਤੇ ਪੰਡਾਂ ਪਾਈਆਂ ਵਾ ਥੱਲੇ ਕਰਮ ਵਾਲੀ ਨੇ।
ਹਾਂ, ਪੋਲੀ ਰੂੰ ਵਰਗੀ ਆ।
ਠੀਕ ਹੈ, ਠੀਕ ਹੈ ਜੀ। ਇਹ 14 ਤੋਂ 15 ਲੀਟਰ ਪਿਛਲੇ ਸੂਏ ਕੱਢਿਆ?
15 ਲੀਟਰ ਦੁੱਧ ਵੀਰ ਕਹਿੰਦਾ ਰਮਾਨ ਨਾਲ ਹੀ ਚੋਦੇ ਰਹੇ ਜਿਹਦੇ ਕੋਲ ਲਈ ਹੈ।
ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ। ਲਓ ਜੀ, ਜਿਹੜੇ ਕ੍ਰਾਸ ਵਿੱਚ ਆ ਜਾਂਦੀ ਆ ਪਸ਼ੂ, ਉਹ ਵਾਕਿਆ ਦੁੱਧ ਨੂੰ ਬਹੁਤ ਹੀ ਚੰਗੇ ਨਿਕਲਦੇ ਆ। ਤੇ ਬਾਕੀ ਤੁਸੀਂ ਚਾਹ ਵੀ ਚੈੱਕ ਕਰ ਸਕਦੇ ਆ, ਐਨ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ। ਤੇ ਹਵਾਨੇ ਤੇ ਵੀ ਜਿਹੜੇ ਡੱਬ ਡੁੱਬ ਕਾਫੀ ਆ ਗਏ ਆ।
ਦੋਵਾਂ ਸਾਈਡਾਂ ਤੇ ਡੱਬ ਜੇ। ਹਾਂ,
ਇੱਕ ਮੜੀ।
ਚੱਲ ਕਰਮਾਂ ਵਾਲੀ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੀ, ਥਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਹਾਂਜੀ, ਪੋਲੀ ਬੜੀ ਵੀਰ ਜੀ, ਪੋਲੀ ਤਾਂ ਐ ਰੂੰ ਵਰਗੀ ਆ।
ਠੀਕ ਹੈ, ਠੀਕ ਹੈ ਜੀ। ਆਓ ਕਰੋ ਜੀ ਚੈੱਕ।
ਆਹ ਵੇਖੋ, ਐ ਸਾਈਡ ਤੇ ਵੀ ਡੱਬ, ਹਾਂ, ਦੋਵਾਂ ਸਾਈਡਾਂ ਤੇ ਡੱਬ ਹੈ।
ਠੀਕ ਹੈ ਜੀ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਦੇ ਦਈਏ 90,000 ਦੀ ਇਹ ਵੀ ਮੱਝ।
ਨਹੀਂ ਕਰੀਏ ਜਾਇਜ਼।
14-15 ਕਿਲੋ ਵਾਲੀ ਤੁਹਾਨੂੰ ਪਤਾ ਚਲੋ ਪਹਿਲਾਂ 90 ਤੇ ਮਾਮੂਲੀ ਜਿਹਾ ਰੇਟ ਹੀ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਹਾਂ, ਪੰਜ ਛੱਡ ਦਈਏ, 85,000 ਦੀ ਦੇ ਦਈਏ।
85 ਦੀ ਹੋਰ ਕਰੀਏ।
ਹਾਂਜੀ, ਹੋਰ ਕਰ ਦਈਏ।
ਹਾਂਜੀ।
ਚਲੋ ਵੇਖ ਲਓ, ਬਿਲਕੁਲ ਹੀ ਉਹਦਾ ਜਾਇਜ਼ ਹੀ ਦੁੱਧ ਦੇ ਹਿਸਾਬ ਨਾਲ, ਜਿੰਨਾ ਮੈਂ ਦੁੱਧ ਕੱਢੇ ਤੇ ਮੈਂ ਮਹਿੰਗੀ ਨਹੀਂ ਗੀ।
ਨਹੀਂ ਇਹ ਤਾਂ ਗੱਲ ਹੈਗੀ, ਚਲੋ ਕਰ ਦੋ ਮਾਨਤਾਨ ਥੋੜਾ ਬਹੁਤਾ।
ਹਾਂ, ਚਲੋ ਦੋ ਹੋਰ ਛੱਡ ਦਾਂਗੇ।
ਰਹਿ ਗਈ 83 ਦੀ, 82 ਦੀ ਜਾਂਦੀ ਹੈ।
ਹਾਂ, 83 ਦੇ ਦਾਂਗੇ। ਚਲੋ ਤੁਹਾਨੂੰ ਕੀ ਮੋੜਨਾ ਹੋਣਾ, ਹਜ਼ਾਰ ਖੰਡ ਕੋਈ ਨਹੀਂ।
ਠੀਕ ਹੈ। ਲਓ ਜੀ, 82,000 ਦੀ ਤੇ ਦੁੱਧ ਦਾ ਡਰਮ ਆ, ਬਾਕੀ ਕੋਈ ਸਾਂਭਣ ਵਾਲਾ ਲੈ ਜਾਊਗਾ ਭਰਾ ਦੇ।
ਹਾਂ,
ਚਲੋ ਦੁੱਧ 15 ਤੋਂ 16 ਲੀਟਰ ਪਿਛਲੇ ਸੂਬੇ ਦਾ ਹੀ ਇਹਦਾ ਰਿਕਾਰਡ ਆ। ਬਾਕੀ ਅੱਗੇ ਆਪਣੀ ਸਾਂਭ ਆ ਤੇ ਆਜੋ ਹੁਣ ਐਂਡ ਤੇ ਇੱਕ ਵਹਿੜ ਦਿਖਾਉਂਦੇ ਆ। ਬਾਈ ਇਹ ਕਿਵੇਂ ਆ ਗਈ ਵਹਿੜ?
ਇਹ ਵੀਰ ਜੀ ਵੈੜ ਪਹਿਲਾ ਸੂਆ ਸੂਈ ਜੇ।
ਅੱਛਾ ਜੀ, ਝੁੰਗੀ ਆ ਗਈ ਹੈ ਨਾ।
ਹਾਂ ਹਾਂ, ਝੁੰਗੀ ਸੀ ਵੈੜ ਆ ਤੇ ਅਜੇ ਮੂੰਹ ਚੋਗੀ ਆ।
ਅੱਛਾ ਜੀ। ਠੀਕ ਹੈ। ਲਓ ਜੀ, ਚਾਰ ਦੰਦ ਜੀ ਅਜੇ। ਦੇਖੋ ਬਾਈ ਕਿੰਨਾ ਬੋਲਾ ਬੋਲਾ ਜਿਹਾ ਦੁੱਧ।
ਦੇਖੋ ਵੀਰ ਜੀ, ਮੇਰੇ ਹਿਸਾਬ ਨਾਲ 8 ਤੋਂ 9 ਕਿਲੋ ਬੋਲੀ ਹੋਊਗੀ ਵੱਛੀ ਥੱਲੇ।
ਅੱਛਾ ਜੀ।
ਤੇ ਬਾਕੀ ਸੀਲੀ ਸਫਾਈ ਵੇਖੋ ਇਹ ਵੱਛੀ ਦੀ, ਬਹੁਤ ਹੀ ਠੰਡੀ, ਇਦਾਂ ਹੀ ਥੱਲੇ ਬਹਿ ਜਾਓ।
ਠੀਕ ਹੈ, ਠੀਕ ਹੈ ਜੀ।
ਹਾਂ, ਵੇਖੋ ਇਦਾਂ ਹੀ ਏਡੀ ਵੱਛੀ, ਥਣਾਂ ਦਾ ਸਾਈਜ਼ ਗ੍ਰੈਬ ਚੈੱਕ ਕਰਾਓ। ਇਹ ਘੱਟ ਤੋਂ ਘੱਟ ਵੀ ਵੱਛੀ ਦੁੱਧ 12 ਕਿਲੋ ਕਰ ਦੂਗੀ।
ਲਓ ਜੀ। ਅੱਛਾ ਜੀ।
ਆਹ ਵੇਖੋ, ਬਿਲਕੁਲ ਬਹੁਤ ਹੀ ਥਣ ਪਿਆਰਾ ਲੱਗਾ ਵੇ।
ਲਓ ਜੀ, ਪਹਿਲਾ ਹੀ ਸੂਆ ਵਾ ਤੇ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵਾ।
ਹਾਂ ਹਾਂਜੀ,
ਇਹਦੇ ਪਿੱਛੇ ਜਵਾਕ ਬਾਈ?
ਇਹ ਬੱਚਾ ਜੇ, ਉਹ ਵੇਖੋ ਗਿੱਲਾ ਹੀ ਨਾੜੂ ਜੀ।
ਠੀਕ ਹੈ।
ਖੋਲ ਦਿਓ ਭਲਵਾਨ, ਖੋਲ।
ਲਓ ਜੀ, ਮੇਲ ਕਾਫ ਆ ਗਿਆ ਇਹਦੇ ਪਿੱਛੇ।
ਆਈ ਖੋਲੀ ਬੈਠ।
ਇਹ ਸ਼ਹਿਰ ਦੇ ਵਿੱਚ ਆ ਗਈ ਜਾਂਦੇ ਨਾ।
ਹਾਂਜੀ ਹਾਂਜੀ, ਥੋੜਾ ਮੂੰਹ ਜਲਸੀ ਵਾਲਾ ਆ।
ਠੀਕ ਹੈ, ਠੀਕ।
ਕਰੋਸ ਆ।
ਕਰਾਓ ਸ਼ਹਿਰ ਸ਼ਹਿਰ ਚ ਆ ਗਈ।
ਅੱਗੇ ਭਾਵੇਂ ਕੋਈ ਬੱਚਾ ਖੋਲੀ ਫਿਰੇ, ਕਰਮਾਂ ਵਾਲੀ ਆਂਦੀ ਕੁਛ ਨਹੀਂ ਤੇ।
ਅੱਛਾ ਜੀ।
ਹਾਂ, ਨਹੀਂ ਤੇ
ਲਓ ਜੀ, ਇਹ ਵੀ ਤੋਹਫਾ ਹੀ ਆ ਹਿਸਾਬ ਨਾਲ ਕੋਈ ਸਾਂਭ ਲਊਗਾ
ਉਧਰ ਲੈ ਆ ਗਾਂ ਕੋਈ।
ਆਉਣ ਗਾਣ ਗਾਣ ਮੜੇ ਤੋਂ।
ਤੇ ਦੁੱਧ ਚੰਗਾ ਕੱਢੀ ਜਾਊਗੀ।
ਆਉਣ ਤੋਰ।
ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਗੈਪ ਤੇ ਲੱਗਾ ਪਿਆ ਵਾ ਥਣ।
ਅੱਗੇ ਵੀ ਜੀ ਨਿੱਗਰ ਲੈਵੇ ਦੀ ਵੱਛੀ ਆ।
ਹਾਂਜੀ।
ਹਾਂ।
ਚਲੋ ਪਹਿਲਾ ਸੂਆ ਵਾ ਅਜੇ, ਦੂਜੇ ਤੀਜੇ ਸੂਏ ਤੇ ਜਾ ਕੇ ਪਸ਼ੂ ਜਿਹੜਾ ਟਿਕਦਾ ਵਾ।
ਹਾਂਜੀ ਹਾਂਜੀ, ਪਰ ਦੁੱਧ ਵੱਛੀ ਕੋ ਮੇਰੇ ਨਾਲ ਸਟਾਰਟਿੰਗ ਹੀ 8-9 ਕਿਲੋ ਤੋਂ ਬੋਲੀ ਹੋਈ ਏ।
ਅੱਛਾ ਜੀ।
ਹਾਂ, ਦੁੱਧ ਜੇ ਕੋਈ ਵੀਰ ਭਰਾ ਸਾਂਭੂਗਾ, ਦੁੱਧ 12-13 ਕਿਲੋ ਬੜੇ ਰਮਾਨ ਨਾਲ ਕੱਢ ਦੇਣਾ ਬੈਠ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 12 ਲੀਟਰ ਜਿਹੜਾ ਦੁੱਧ ਭਰੂਗੀ ਕਰਮਾਂ ਤੇ ਹੈ ਵੀ ਝੁੱਗੀ ਆ ਤੇ ਝੁੰਗਾ ਪਸ਼ੂ ਜਿਹੜਾ ਬਹੁਤ।
ਹਾਂਜੀ ਹਾਂ, ਇਹ ਤੇ ਘਰ ਰੱਖਣ ਵਾਲੀ ਦੁੱਧ ਵੀ ਚੰਗਾ ਇਹਦਾ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਫੈਟ ਕੁਆਲਿਟੀ।
ਬੋਲਾ ਬਣਾ ਕੇ ਪੀਤਾ ਸੀ ਤੇ ਵੱਡੀਆਂ ਵੱਡੀਆਂ ਗਾਵਾਂ ਦਾ ਬੋਲਾ ਇੱਕ ਸੈਲਾ ਜਿਹਾ ਲੱਗਦਾ ਆ।
ਅੱਛਾ ਜੀ।
ਇਹਦਾ ਐਡਾ ਨਜ਼ਾਰੇ ਵਾਲਾ, ਪੀਣ ਦਾ ਨਜ਼ਾਰਾ ਹੀ ਆ ਗਿਆ ਤੇ।
ਠੀਕ ਹੈ, ਠੀਕ ਹੈ ਜੀ।
ਹੂੰ
ਇਹ ਕਿਉਂਕਿ ਫੈਟ ਕੁਆਲਿਟੀ ਦੇ ਹਿਸਾਬ ਨਾਲ ਹੀ ਹੁੰਦਾ ਕਿ ਚਲੋ ਮੰਨ ਲਓ ਮੱਝਾਂ ਵਾਲਾ ਹਿਸਾਬ ਇਹਨਾਂ ਦਾ ਵੀ।
ਹਾਂਜੀ ਹਾਂਜੀ, ਹਾਂ, ਦੁੱਧ ਕੋਈ ਸਾਂਭੂ ਵੀਰ ਭਰਾ ਦਾ 11-12 ਕਿਲੋ ਬੜੇ ਰਮਾਨ ਨਾਲ ਕੱਢੀ ਜਾਣਾ ਇਹਨੇ।
ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੈੜ ਦੀ ਜਿੰਨੀ ਵੈੜ ਦੀ ਸੋਲ ਸਫਾਈ ਆ, ਥਣਾ ਚੱਡਾ ਵੇਖੋ ਗੱਡੀ ਸਾਫ ਸੀ ਠੰਡੀ ਆ, ਵੈੜ ਤੇ 40,000 ਦੀ ਵੀ ਨਹੀਂ ਮਹਿੰਗੀ।
ਹਾਂਜੀ।
ਪਰ ਆਪਾਂ ਚਲੋ ਮਾਨਤਾਨ ਕਰ ਦਿੰਨੇ ਆ, 35,000 ਦੀ ਦੇ ਦਈਏ।
ਕਰ ਦੋ ਜਾਇਜ਼ ਜੀ। ਹੋਰ ਕਰ ਦਈਏ, ਦੋ ਛੱਡ ਦਈਏ।
ਹਾਂਜੀ, ਦੋ ਛੱਡ ਦਈਏ, 33 ਦੀ ਦੇ ਦਈਏ।
ਹਾਂਜੀ। 33 ਦੀ।
ਹਾਂਜੀ, ਚਲੋ 1000 ਹੋਰ ਛੱਡ ਦਾਂਗੇ, 32 ਦੀ ਦੇ ਦਾਂਗੇ।
ਜੈਸ ਨੂੰ ਹੀ। 32,000 ਦੀ। ਲਓ ਜੀ, 32,000 ਦੀ ਸੱਜਰ ਸੂਈ ਆ।
32,000। ਬਿਲਕੁਲ ਵੀਰ ਜੀ, ਥਣ ਥੱਲੇ ਗੁਲਾਬੀ ਥਣ ਲੱਗਾ, ਉਹ ਵੀ ਥੱਲੇ ਸਫਾਈ ਵੇਖੋ, ਲੇਵੇ ਦੇ ਐ ਕਿੱਦਾਂ ਨਾੜਾਂ ਹੀ, ਜੇ ਪਹਿਲਣ ਵੱਛੀ ਹੈ ਵੇਖੋ ਕਿੱਦਾਂ ਨਾੜਾਂ ਹੀ।
ਠੀਕ ਹੈ, ਠੀਕ ਹੈ। ਲਓ ਲਓ ਜੀ, ਹਵਾਨੇ ਦੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਥਣ ਜਿਹੜਾ ਗੁਲਾਬੀ ਲੱਗਾ ਪਿਆ ਵਾ।
ਹਾਂਜੀ, ਥਣ ਗੁਲਾਬੀ, ਪਹਿਲਣ ਵੱਛੀ ਦਾ ਥਣ ਬੜਾ ਘੱਟ ਘੱਟ ਨਿਕਲਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੈ ਵੀ ਸੀਲ ਲੱਗ ਗਿਆ ਪਸ਼ੂ ਬਾਈ ਦੇ ਕੋਲ ਜਿਹੜੇ ਚੰਗੇ ਆ, ਬਾਕੀ ਰੇਟ ਬਿਲਕੁਲ ਨਾਰਮਲ ਪਏ ਆ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।